ਪੁਲਿਸ ਡਿਸਟ੍ਰਿਕਟ ਬਟਾਲਾ ਦੀ ਟੀਮ ਨੇ ਇੱਕ ਮੇਜਰ ਫਿਰੌਤੀ ਗਰੋਹ ਨੂੰ ਬਸਟ ਕਰਤਾ। ਕਰੀਬਨ 83 ਲੱਖ ਦੀ ਜਿਹੜੀ ਫਿਰੌਤੀ ਦੀ ਰਕਮ ਹੈ, ਉਹ ਸਾਨੂੰ ਬਰਾਮਦ ਹੋਈ ਹੈ। Illegal weapons and luxury cars ਅਸੀਂ ਬਰਾਮਦ ਇਹਦੇ 'ਚ ਕੀਤੀਆਂ ਹੈਗੀਆਂ। ਇਹ ਜਿਹੜਾ ASI ਹੈ, ਜੋ ਇਸ ਕੇਸ ਦੇ ਵਿੱਚ ਬਹੁਤ ਇੰਪੋਰਟੈਂਟ ਕੜੀ ਹੈ, ਇਹਦੇ ਦੋ ਬੇਟੇ ਹੈਗੇ ਨੇ, they are based in USA, ਤਾਂ ਉਹਨਾਂ ਦਾ ਤਾਲਮੇਲ ਉੱਤੇ ਜੈਸਲ ਦੇ ਨਾਲ ਹੈ।
ਬਟਾਲਾ ਪੁਲਿਸ ਵੱਲੋਂ ਇੱਕ ਵਿਦੇਸ਼ 'ਚ ਬੈਠੇ ਗੁਰਦੇਵ ਜੱਸਲ ਦਾ ਇੱਕ ਗੈਂਗ ਜਿਹੜਾ ਕਿ ਪੰਜਾਬ ਦੇ ਵਿੱਚ ਚਲਾਇਆ ਜਾ ਰਿਹਾ ਸੀ, ਫਿਰੌਤੀਆਂ ਮੰਗੀਆਂ ਜਾਂਦੀਆਂ ਸੀ, ਉਹਦਾ ਪਰਦਾਫਾਸ਼ ਕਰਨ ਦੀ ਜਿਹੜਾ ਦਾਅਵਾ ਕੀਤਾ।
ਪਿਸਟਲ ਵੀ ਬਰਾਮਦ ਕੀਤੀ ਹੈ। ਵੱਡੀ ਕਾਮਯਾਬੀ ਹੈ। ਇਹ ਜੋ ਏਐਸਆਈ ਸੀ, ਇਸ ਦਾ ਲਿੰਕ ਸਿੱਧਾ ਅਮਰੀਕਾ ਸੀ। ਇਸ ਦੇ ਦੋ ਬੇਟੇ ਅਮਰੀਕਾ ਰਹਿੰਦੇ ਆ, ਜਿਹੜੇ ਡਾਲਰਾਂ ਦੇ ਵਿੱਚ ਉਸ ਗੈਂਗਸਟਰ ਨੂੰ ਫਿਰੌਤੀ ਦੇ ਪੈਸੇ ਦਿੰਦੇ ਸੀ।
ਔਰ ਇਸ ਦਾਅਵੇ ਦੇ ਵਿੱਚ ਖਾਸ ਇਹ ਗੱਲ ਰਹੀ ਕਿ ਪੰਜਾਬ ਪੁਲਿਸ ਦਾ ਇੱਕ ASI ਮੁੱਖ ਧਾਰਾ ਦੇ ਵਿੱਚ ਪੰਜਾਬ ਦੇ ਵਿੱਚ ਰਹਿ ਕੇ ਇਹ ਵਿਦੇਸ਼ ਬੈਠੇ ਗੁਰਦੇਵ ਜੱਸਲ ਵੱਲੋਂ ਜਦੋਂ ਕਾਲ ਕੀਤੀ ਜਾਂਦੀ ਸੀ ਤਾਂ ਉਹਦੀ ਜਿਹੜੀ ਫਿਰੌਤੀ ਦੀ ਰਕਮ ਉਹ ਇਕੱਠੀ ਕਰਦਾ ਸੀ।
ASI ਇੱਥੇ ਲੋਕਾਂ ਤੋਂ ਇੰਡੀਅਨ ਕਰੰਸੀ ਇਕੱਠੀ ਕਰਦਾ ਸੀ, ਜਿਸ ਦੇ ਇਵਜ਼ ਦੇ ਵਿੱਚ ਉਸਨੇ ਇਹ ਦੋ ਲਗਜ਼ਰੀ ਗੱਡੀਆਂ ਖਰੀਦੀਆਂ, ਇਸ ਦੇ ਨਾਲ ਨਾਲ ਮਹਿੰਗੇ ਪਲਾਟ ਖਰੀਦੇ।
ਔਰ ਇਹ ਇੱਕ ASI Batala police ਦੇ ਵਿੱਚ ਤੈਨਾਤ ਸੀ ਸੁਰਜੀਤ ਸਿੰਘ, ਔਰ ਉਸ ਨੂੰ ਅਰੈਸਟ ਵੀ ਕਰ ਲਿਆ ਗਿਆ।
ਪੁਲਿਸ ਨੇ ਪਲਾਟ ਵੀ ਬਰਾਮਦ ਕਰ ਲਏ, ਉਸਦੇ ਦਸਤਾਵੇਜ਼ ਕਬਜ਼ੇ ਦੇ ਵਿੱਚ ਲੈ ਲਏ, ਗੱਡੀਆਂ ਬਰਾਮਦ ਕਰ ਲਈਆਂ ਔਰ ਕਰੀਬ 83 ਲੱਖ ਰੁਪਈਆ ਬਰਾਮਦ।
ਔਰ ਐਸਐਸਪੀ ਬਟਾਲਾ ਦਾ ਦਾਅਵਾ ਹੈ ਕਿ ਉਸ ਵੱਲੋਂ ਹੁਣ ਤੱਕ 2 ਕਰੋੜ ਰੁਪਏ ਤੋਂ ਉੱਪਰ ਦੀ ਰਾਸ਼ੀ ਜਿਹੜੀ ਹੈ ਕਾਰੋਬਾਰੀਆਂ ਕੋਲੋਂ ਫਿਰੌਤੀ ਦੀ ਰਕਮ ਵਜੋਂ ਲਈ ਗਈ ਸੀ।
ਵੱਡੀ ਕਾਮਯਾਬੀ ਹੈ।
ਔਰ ਉਹਦੇ ਇਵਜ਼ ਜਿਹੜਾ ਉਹ 2 ਕਰੋੜ ਰੁਪਈਆ ਉਹ ਵਿਦੇਸ਼ 'ਚ ਬੈਠੇ ਉਸ ASI ਦੇ ਦੋ ਬੇਟੇ ਜਿਹੜੇ ਵਿਦੇਸ਼ 'ਚ ਬੈਠੇ, ਉਹ ਵੀ ਇੱਕ ਨੈਕਸਸ ਦਾ ਹਿੱਸਾ ਨੇ, ਇਸੇ ਹੀ ਇੱਕ ਪੂਰੇ ਗੈਂਗ ਦਾ ਹਿੱਸਾ ਨੇ ਜਿਹੜੇ ਕਿ ਗੁਰਦੇਵ ਜੱਸਲ ਦੇ ਨਾਲ ਔਰ ਲੰਡਾ ਜਿਹੜਾ ਕਿ ਇੱਕ ਗੈਂਗਸਟਰ ਗਰੁੱਪ ਆ, ਔਰ ਇਹ ਹਰੀਕੇ ਲੰਡਾ ਗੈਂਗਸਟਰ ਗਰੁੱਪ ਔਰ ਜੱਸਲ ਗਰੁੱਪ ਜਿਹੜਾ, ਇਹ ਦੋਵੇਂ ਇਕੱਠੇ ਆਪਰੇਟ ਕਰਦੇ ਨੇ ਔਰ ਉਹਨਾਂ ਵੱਲੋਂ ਉਹਨਾਂ ਨਾਲ ਜੁੜਿਆ ਹੋਇਆ ਦਾਅਵਾ ਕੀਤਾ ਜਾ ਰਿਹਾ।
ਹੁਣ ਪੁਲਿਸ ਨੇ ਅਮਰੀਕਾ ਬੈਠੇ ਦੋਨੋਂ ਹੀ ASI ਦੇ ਪੁੱਤਰਾਂ ਨੂੰ ਕੇਸ FIR ਬਰਾਮਦ ਕਰ ਲਿਆ ਹੈ। ਵੱਡੀ ਗੱਲ ਕਿ ਮੀਡੀਆ ਇਹੋ ਜਿਹੇ ਕੰਮ ਕਰਨ।
ਔਰ ਉਸ ਪੈਸੇ ਦੀ ਹੀ ਜੇ ਗੱਲ ਕਰੀਏ ਤੇ ਇਹ ਇੱਕ ਲਗਜ਼ਰੀ ਗੱਡੀਆਂ ਜਿਹੜੀਆਂ ਸਾਹਮਣੇ ਦੇਖ ਸਕਦੇ ਹਾਂ ਕਿ ASI ਵੱਲੋਂ ਖਰੀਦੀ ਗਈ ਸੀ ਔਰ ਉਹ ਵੀ ਪੁਲਿਸ ਵੱਲੋਂ ਜ਼ਬਤ ਕਰ ਲਈ ਗਈ ਹੈ। Fortuner ਲੀਜੈਂਡਰ ਜਿਹੜੀ ਕਿ 50 ਲੱਖ ਤੋਂ ਉੱਪਰ ਦੀ ਕੀਮਤ ਦੀ ਗੱਡੀ ਜਿਹੜੀ ਦੱਸੀ ਜਾ ਰਹੀ ਹੈ ਔਰ ਇਸ ASI ਵੱਲੋਂ ਖਰੀਦੀ ਗਈ ਸੀ। ਔਰ ਉਹਦੇ ਨਾਲ ਨਾਲ ਦੋ ਪਲਾਟ ਜਿਹੜੇ ਕਿ ਕਾਫੀ ਮਹਿੰਗੀ ਜਿਹੜੀ ਜ਼ਮੀਨ ਜਿਹੜੀ ਆ ਪਲਾਟ ਖਰੀਦੇ ਗਏ ਸੀ ਬਟਾਲਾ ਸ਼ਹਿਰ ਦੇ ਵਿੱਚ। ਬਟਾਲਾ ਐਸਐਸਪੀ ਦਾ ਦਾਅਵਾ ਕਿ ਉਹ ਵੀ ਉਹਨਾਂ ਨੇ ਰਜਿਸਟਰੀਆਂ ਜਿਹੜੀਆਂ ਜ਼ਬਤ ਕਰ ਲਈਆਂ ਔਰ ਇੱਕ Scorpio ਵੀ ਮਿਲੀ ਹੈ, ਜਿਹੜੇ ਕਿ ਇੱਕ ਜਿੱਥੇ ASI ਨੂੰ ਗ੍ਰਿਫਤਾਰ ਕੀਤਾ, ਉੱਥੇ ਹੀ ਇੱਕ ਕਲਾਨੌਰ ਦੇ ਰਹਿਣ ਵਾਲੇ ਇੱਕ ਨੌਜਵਾਨ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜਿਹੜਾ ਕਿ ਇਸ ਪੂਰੇ ਜਿਹੜੇ ਗੈਂਗ ਦਾ ਇੱਕ ਹਿੱਸਾ ਸੀ, ਜਿਹੜਾ ਕਿ ਫਿਰੌਤੀਆਂ ਦੇ ਪੈਸੇ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਪੁੱਜਦਾ ਕਰਦਾ ਸੀ। ਔਰ ਦੋਵਾਂ ਨੂੰ ਅਰੈਸਟ ਕਰਕੇ ਜਿਹੜੀ ਅਗੇਰਲੀ ਜਿਹੜੀ ਆ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਸਵੀਰਾਂ ਬਟਾਲੇ ਤੋਂ ਨੇ ਔਰ ਤੁਸੀਂ ਦੇਖ ਹੀ ਸਕਦੇ ਹੋ ਇਸ ਲਗਜ਼ਰੀ ਗੱਡੀਆਂ ਦੇ ਨਾਲ ਔਰ ਨਜਾਇਜ਼ ਹਥਿਆਰ ਜਿਹੜੇ ਨੇ, ਇੱਕ ਪਿਸਟਲ ਜਿਹੜਾ 32 ਬੋਰ ਪਿਸਟਲ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ ਔਰ ਇਹ ਦਾਅਵਾ ਜਿਹੜਾ ਬਟਾਲਾ ਪੁਲਿਸ ਵੱਲੋਂ ਕੀਤਾ ਗਿਆ।
ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ ਡੀਜੀ ਪੰਜਾਬ DIG border range ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਪੁਲਿਸ ਡਿਸਟ੍ਰਿਕਟ ਬਟਾਲਾ ਦੀ ਟੀਮ ਨੇ ਇੱਕ ਮੇਜਰ ਫਿਰੌਤੀ ਗਰੋਹ ਨੂੰ ਬਸਟ ਕਰਤਾ, ਜਿਹਨੂੰ USA based Gurdev Singh Jassal ਨਾਮ ਦਾ ਗੈਂਗਸਟਰ ਚਲਾ ਰਿਹਾ ਸੀਗਾ। ਤਾਂ ਇਹਦੇ ਵਿੱਚ ਕਰੀਬਨ 83 ਲੱਖ ਦੀ ਜਿਹੜੀ ਫਿਰੌਤੀ ਦੀ ਰਕਮ ਹੈ, ਉਹ ਸਾਨੂੰ ਬਰਾਮਦ ਹੋਈ ਹੈ। ਕੁਝ illegal weapons and luxury cars ਅਸੀਂ ਬਰਾਮਦ ਇਹਦੇ ਵਿੱਚ ਕੀਤੀਆਂ ਹੈਗੀਆਂ। ਤਾਂ ਇਹ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ। ਸਾਡਾ ਜਿਹੜਾ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ ਐਂਡ SHO ਸਦਰ, ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਕਿ ਇੱਕ ਸਾਡਾ ਹੀ ਮੁਲਾਜ਼ਮ ਲੋਕਲ ਰੈਂਕ ASI Surjit Singh, ਕਿ ਉਹ ਜਿਹੜਾ ਫਿਰੌਤੀ ਦੀ ਰਕਮ ਉਹਦੇ ਨਾਲ ਡੀਲ ਕਰਦਾ ਪਿਆ ਐਂਡ ਉਹਨੇ ਕਾਫੀ ਰਕਮ ਜਿਹੜੀ ਹੈਗੀ ਆਪਣੀ ਘਰੇ ਜਮ੍ਹਾਂ ਕੀਤੀ ਸੀਗੀ। ਸੋ ਉਦੋਂ ਅਸੀਂ ਸ਼ੋਰ ਨਹੀਂ ਸੀਗੇ about the source of the money. As such ਇੱਕ FIR number 14 ਇਹਦੇ 'ਚ ਅਸੀਂ ਦਰਜ ਕਰ ਲਿਆ ਸੀਗਾ under the sections of Prevention and Corruption Act. ਉਸ ਤੋਂ ਬਾਅਦ ਅਸੀਂ ਮੁਲਾਜ਼ਮ ਨੂੰ ਗ੍ਰਿਫਤਾਰ ਕਰ ਲਿਆ ਐਂਡ ਉਹਦੀ ਨਿਸ਼ਾਨਦੇਹੀ ਤੇ ਕਰੀਬਨ 76 ਲੱਖ 32 ਹਜ਼ਾਰ ਰੁਪਏ ਉਹਦੇ ਘਰੋਂ ਅਸੀਂ ਬਰਾਮਦ ਕਰ ਲਏ। ਉਸ ਤੋਂ ਬਾਅਦ ਅਸੀਂ ਸਾਰਾ ਕੁਝ ਇਹਨੂੰ ਤਫਤੀਸ਼ ਇਹਦੇ ਵਿੱਚ ਸਟਾਰਟ ਹੋ ਗਈ and that part was led by ਜਿਹੜੇ SPD ਸਾਹਿਬ ਨੇ ਐਂਡ ਇਹਨਾਂ ਦੇ ਨਾਲ ਇੰਸਪੈਕਟਰ ਸੁਖਰਾਜ ਐਂਡ ਜਿਹੜੀ CIA ਦੀ ਟੀਮ ਹੈ। ਤਾਂ ਫਿਰ ਅਸੀਂ ਉਸ ਚੀਜ਼ ਨੂੰ ਸਟੱਡੀ ਕਰਨ ਲੱਗ ਪਏ ਕਿ ਸੋਰਸ ਕੀ ਹੈ ਪੈਸੇ ਦਾ। ਐਂਡ ਡਿਊਰਿੰਗ ਜਿਹੜੀ ਟੈਕਨੀਕਲ ਇੰਟੈਲੀਜੈਂਸ, ਹਿਊਮਨ ਇੰਟੈਲੀਜੈਂਸ ਹੈ, ਉਹਦੇ ਤੋਂ ਸਾਨੂੰ ਇਹ ਪਤਾ ਲੱਗਾ ਕਿ ਦੋ ਬੰਦੇ ਸੀਗੇ ਜਿਨ੍ਹਾਂ ਨੇ ਇਹ ਰਕਮ ਜਿਹੜੀ ਹੈਂਡਓਵਰ ASI ਨੂੰ ਕੀਤੀ ਸੀਗੀ। ਤਾਂ ਉਸ ਚੀਜ਼ ਤੇ ਕੰਮ ਕਰਦੇ ਹੋਏ ਉਹਦੇ 'ਚ ਇੱਕ ਬੰਦਾ ਅੰਕੁਸ਼ ਮੈਨੀ ਬਾਅਦ 'ਚ ਅਸੀਂ ਗ੍ਰਿਫਤਾਰ ਕਰ ਲਿਆ। ਤੋਂ ਅੰਕੁਸ਼ ਮੈਨੀ ਦੀ ਜਦੋਂ ਪੁੱਛਗਿੱਛ ਸਟਾਰਟ ਹੋ ਗਈ ਤਾਂ ਉਹਨੇ ਫਿਰ ਇਹ ਦੱਸਿਆ ਕਿ ਜਿਹੜਾ ਰਕਮ ASI ਦੇ ਕੋਲ ਬਰਾਮਦ ਹੋਇਆ, ਉਹ ਅਸੀਂ ਉਹਨੂੰ ਦਿੱਤਾ ਸੀਗਾ। ਇਹ ਬੇਸਿਕਲੀ ਫਿਰੌਤੀ ਦਾ ਪੈਸਾ ਹੈ ਜਿਹਨੂੰ ਜੈਸਲ ਨਾਮ ਦਾ ਗੈਂਗਸਟਰ ਬਾਹਰੋਂ ਚਲਾਉਂਦਾ ਹੈ। ਤਾਂ ਇਸ ਕੇਸ ਦੇ ਵਿੱਚ ਪਾਰਟਿਕੂਲਰਲੀ ਇੱਕ ਕਲਾਨੌਰ ਬੇਸਡ ਇੱਕ ਬਿਜ਼ਨਸਮੈਨ ਹੈ, ਉਹਨੂੰ ਪਿਛਲੇ ਮਹੀਨੇ ਜਨਵਰੀ ਦੇ ਅਖੀਰ ਦੇ ਵਿੱਚ ਕਾਲਸ ਆ ਰਹੀਆਂ ਸੀਗੀਆਂ ਜੈਸਲ ਦੀਆਂ, ਤਾਂ ਉਹਨੇ ਕਾਲਸ ਨਹੀਂ ਚੁੱਕੀਆਂ ਸੀਗੀਆਂ। ਉਸ ਤੋਂ ਬਾਅਦ 4 ਫਰਵਰੀ ਨੂੰ ਉਹਦਾ ਜਿਹੜਾ ਪੈਟਰੋਲ ਪੰਪ ਹੈ, ਉੱਥੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਤਾਂ ਉਸ ਤੋਂ ਬਾਅਦ ਜਦੋਂ ਇਹ ਇਨਸੀਡੈਂਟ ਹੋਇਆ, ਗੁਰਦਾਸਪੁਰ ਦੇ ਵਿੱਚ ਉਹਦਾ ਪਰਚਾ ਦਰਜ ਹੋਇਆ। ਤਾਂ ਇਹ ਜਿਹੜਾ ਬੰਦਾ ਹੈ, ਇਹਨੂੰ ਫਿਰ ਇਹਦੀ ਕਾਲਸ ਆਈਆਂ ਐਂਡ ਉਹਨੇ ਇਹ ਗੱਲ ਦੱਸੀ ਕਿ ਇਹ ਸਿਰਫ ਟ੍ਰੇਲਰ ਸੀਗਾ, ਤੁਹਾਨੂੰ ਸਬਕ ਸਿਖਾਉਂਦੇ ਹੈ। ਤਾਂ ਫਿਰ ਇਹ 2-3 ਦਿਨ ਇਹਨੂੰ ਥ੍ਰੈਟ ਕਾਲਸ ਕਰਦਾ ਰਿਹਾ and he demanded 1 crore rupees from the businessman. Eventually ਜਿਹੜਾ ਬਿਜ਼ਨਸਮੈਨ ਹੈ, ਹੀ ਗੇਵ ਇਨ ਐਂਡ 11 ਫਰਵਰੀ ਨੂੰ ਉਹਨੇ 50 ਲੱਖ ਰੁਪਏ ਕਿਸੇ ਬੰਦੇ ਦੇ ਥਰੂ ਅਦਾ ਕਰਤੇ। ਤਾਂ ਇਹੀ ਜਿਹੜੇ 50 ਲੱਖ ਰੁਪਏ ਹੈ, ਉਹ ਰੂਟ ਹੋ ਕੇ ਫਿਰ ASI ਦੇ ਕੋਲ ਆਏ ਸੀਗੇ।
ਤਾਂ ਜਿਹੜਾ ਇਹਦੇ ਚ ਲੋਕਲ ਇੱਕ ਬੰਦਾ ਸਾਡਾ ਰਹਿੰਦਾ ਹੈ, ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਾਂਗੇ। ਇਹਦੇ ਵਿੱਚ ਇਹ ਜਿਹੜਾ ASI ਹੈ, ਜੋ ਇਸ ਕੇਸ ਦੇ ਵਿੱਚ ਬਹੁਤ ਇੰਪੋਰਟੈਂਟ ਕੜੀ ਹੈ, ਇਹਦੇ ਦੋ ਬੇਟੇ ਹੈਗੇ ਨੇ, they are based in USA। ਤਾਂ ਉਹਨਾਂ ਦਾ ਤਾਲਮੇਲ ਉੱਥੇ ਜੈਸਲ ਦੇ ਨਾਲ ਹੈ। ਤਾਂ ਉੱਥੇ ਜੈਸਲ ਜਦੋਂ ਫਿਰੌਤੀ ਦੀ ਕਾਲਸ ਕਰਦਾ ਹੁੰਦਾ ਸੀਗਾ ਔਰ ਇੱਥੇ ਪੈਸੇ ਫਿਰ ਵਸੂਲਦਾ ਸੀਗਾ, ਉਹ ਇਹਦੇ ਕੋਲ ਜਾਂਦੇ ਸੀ ਕਿ ਜਿਹੜਾ ਇਹ ਮੁਲਾਜ਼ਮ ਹੈਗਾ, ਐਂਡ ਉੱਥੇ ਜਿਹੜੇ ਇਹਦੇ ਬੇਟੇ ਹੈਗੇ ਨੇ, ਉਹ ਫ੍ਰੈਕਸ਼ਨ ਆਫ ਅਮਾਉਂਟ ਉਹਦਾ ਉੱਥੇ ਜੈਸਲ ਨੂੰ ਪੇ ਕਰਦੇ ਸੀਗੇ। ਤਾਂ ਇਹ ਸਿਲਸਿਲਾ ਕਰੀਬਨ 4 ਮਹੀਨੇ ਪਹਿਲਾਂ ਸਟਾਰਟ ਹੋਇਆ। ਇਹਦੇ ਵਿੱਚ ਜਿਹੜਾ ਇਹ ਮੁਲਾਜ਼ਮ ਹੈ, ਇਹਨੇ ਕਰੀਬਨ 2 ਕਰੋੜ ਤੋਂ ਉੱਤੇ ਜਿਹੜੇ ਫਿਰੌਤੀ ਦੇ ਜਿਹੜੀ ਰਕਮ ਹੈ, ਉਹ ਵਸੂਲੀ ਹੈ, ਇਹਦੇ ਕੋਲ ਆਈ ਹੈ। ਉਹਨਾਂ ਪੈਸਿਆਂ ਦੇ ਵਿੱਚ ਅਸੀਂ ਇਹਦੇ ਕੋਲੋਂ ਕਰੀਬਨ 76 77 ਲੱਖ ਰੁਪਏ ਜਿਹੜੇ ਹੈ, ਉਹ ਕੈਸ਼ ਅਸੀਂ ਬਰਾਮਦ ਕਰ ਲਿਆ। ਇੱਕ ਇਹਨੇ ਬ੍ਰਾਂਡ ਨਿਊ Fortuner ਲੈਜੈਂਡਰ ਕਾਰ ਲਈ ਹੈ ਕਰੀਬਨ 55 ਲੱਖ ਰੁਪਏ ਦੀ, ਉਹ ਵੀ ਅਸੀਂ ਇਹਦੇ ਵਿੱਚ ਬਰਾਮਦ ਕਰ ਲਈ ਹੈ। ਇਸ ਤੋਂ ਇਲਾਵਾ ਇਹਨੇ ਦੋ ਪਲਾਟਸ ਲਏ ਸੀਗੇ, ਤਾਂ ਉਹਨਾਂ ਦੀ ਰਜਿਸਟਰੀਆਂ ਔਰ ਉਹ ਜਿਹੜੇ ਮੁਤਲਕਾ ਕਾਗਜ਼ ਹੈ, ਉਹ ਵੀ ਪੁਲਿਸ ਨੇ ਇਹਦੇ 'ਚ ਬਰਾਮਦ ਕਰ ਲਏ ਹੈਗੇ ਨੇ। ਇਸ ਤੋਂ ਇਲਾਵਾ ਜਦੋਂ ਅੰਕੁਸ਼ ਮੈਨੀ ਦੀ ਇਹਦੇ ਵਿੱਚ ਗ੍ਰਿਫਤਾਰੀ ਹੋਈ ਸੀਗੀ, ਉਹਦੇ ਕੋਲੋਂ ਵੀ ਕਰੀਬਨ 6 ਲੱਖ ਰੁਪਏ, 5 ਲੱਖ 91 ਹਜ਼ਾਰ ਬਰਾਮਦ ਹੋਏ ਸੀਗੇ। ਇੱਕ 32 ਬੋਰ ਦਾ ਇਹਦੇ 'ਚ ਪਿਸਟਲ ਵੀ ਅਸੀਂ ਬਰਾਮਦ ਕਰ ਲਿਆ ਹੈਗਾ। ਤਾਂ ਇਹਦੇ 'ਚ ਫਰਦਰ ਜਿਹੜੀ ਤਫਤੀਸ਼ ਹੈ, ਉਹ ਜਾਰੀ ਹੈ।
ਅੰਕੁਸ਼ ਮੈਨੀ ਕੌਣ ਹੈ? ਇਹਨੂੰ ਕਿੱਥੋਂ ਗ੍ਰਿਫਤਾਰ ਕੀਤਾ? ਇਹਦਾ ਰੋਲ ਕੀ ਹੈ ਵਿੱਚ?
ਅੰਕੁਸ਼ ਮੈਨੀ ਇਹਦੇ ਵਿੱਚ ਉਹ ਬੰਦਾ ਹੈ ਜਿਹਨੇ ਜਿਹੜੇ ਪੈਸੇ ਹੈ ਇਹ ਉਹਨੂੰ ASI ਨੂੰ ਫੜਾਏ। ਬੇਸਿਕਲੀ ਜਿਸ ਬਿਜ਼ਨਸਮੈਨ ਨੂੰ ਕਾਲਸ ਆ ਰਹੀਆਂ ਸੀਗੀਆਂ, ਉਹ ਕਿਸੇ ਬੰਦੇ ਨੇ ਕਲੈਕਟ ਕਰਕੇ ਇਹਨੂੰ ਅੰਕੁਸ਼ ਨੂੰ ਦਿੱਤਾ ਜਿਹੜਾ ਅਮਾਉਂਟ ਹੈ। Ankush is the one who delivered the amount.
ਇਹ ਕਿੱਥੋਂ ਗ੍ਰਿਫਤਾਰ ਕੀਤਾ ਜੀ? ਕਿੱਥੇ ਦਾ ਬੇਸਿਕਲੀ?
ਇੱਕ ਕਲਾਨੌਰ ਦਾ ਹੈਗਾ।
ਸਰ, ਜਿਹੜਾ ਗੈਂਗਸਟਰ ਹੈ, ਇਹਦਾ ਨਾਮ ਗੁਰਦੇਵ ਜੱਸਲ ਹੈ ਜਾਂ ਜਸਦੇਵ ਜੱਸਲ?
ਗੁਰਦੇਵ ਜੱਸਲ। ਇਹ ਬੜਾ ਨੋਟੋਰੀਅਸ ਗੈਂਗਸਟਰ ਹੈ, ਤਰਨਤਾਰਨ ਬੇਸਡ ਹੈ। ਇਹਦੇ ਬਰਖਲਾਫ ਪਹਿਲਾਂ ਹੀ ਕਾਫੀ ਪਰਚੇ ਪੁਰਚੇ ਦਰਜ ਹੈ। ਤਾਂ ਇਹ ਹੁਣ ਇਹ ਐਕਸਟੋਰਸ਼ਨ ਔਰ ਫਿਰੌਤੀਆਂ ਦੇ ਵਿੱਚ ਕਾਫੀ ਸਰਗਰਮ ਹੈਗਾ।
ਸਰ, ਗੈਂਗਸਟਰ ਜਿਹੜਾ ਉਹ ਸੇਮ ਗਰੁੱਪ ਹੀ ਹੈ ਇੱਕ ਗੈਂਗ?
ਜਿਹੜਾ ਥਰਡ ਅਕਿਊਜ਼ਡ ਕਹਿ ਰਹੇ
ਜਿਹੜਾ ਇਹ ਇਹਦਾ ਜਿਹੜਾ ਰਿਲੇਸ਼ਨ ਹੈ, ਜਿਹੜਾ ਲੰਡਾ ਹਰੀਕੇ ਗੈਂਗ ਹੈ, ਉਹਦੇ ਨਾਲ ਇਹ ਜੁੜਿਆ ਹੋਇਆ ਹੈ।
ਸਰ, ਥਰਡ ਅਕਿਊਜ਼ਡ ਜਿਹਦੀ ਗ੍ਰਿਫਤਾਰੀ ਪੈਂਡਿੰਗ ਹੈ।
ਪੈਟਰੋਲ ਪੰਪ ਤੇ ਗੋਲੀ ਚਲਾਉਣ ਵਾਲੇ ਜਿਹੜੇ, ਉਹਨਾਂ ਦੀ ਸ਼ਨਾਖਤ ਹੋ ਗਈ? ਜਿਨ੍ਹਾਂ ਨੇ ਪੈਟਰੋਲ ਪੰਪ ਤੇ ਗੋਲੀ ਚਲਾਈ ਸੀ, ਉਹਨਾਂ ਦੀ ਸ਼ਨਾਖਤ ਹੋ ਗਈ ਹੈ?
ਉਹਦਾ ਮੁਕੱਦਮਾ ਕਲਾਨੌਰ ਦੇ ਵਿੱਚ ਦਰਜ ਹੈ, ਤਾਂ ਉਹ they are making efforts, ਉਹਨਾਂ ਕਾਫੀ ਲੀਡਸ ਉਹਨਾਂ ਕੋਲ ਹੈਗੀ, ਤਾਂ ਉਹ ਵੀ ਜਲਦੀ ਹੋਊਗਾ।
ਸਰ, ਥਰਡ ਅਕਿਊਜ਼ਡ ਜਿਹਦੀ ਗ੍ਰਿਫਤਾਰੀ ਪੈਂਡਿੰਗ ਹੈ, ਉਹ ਕੌਣ ਹੈ ਤੇ ਉਹਦਾ ਕੀ ਰੋਲ ਹੈ ਇਸ ਵਿੱਚ?
ਇਹਦੇ ਵਿੱਚ ਅਸੀਂ ਉਸ ਨੂੰ ਆਈਡੈਂਟੀਫਾਈ ਕਰ ਲਿਆ, ਬਟ ਅਸੀਂ ਉਹਦਾ ਨਾਮ ਵਿਦਹੈਲਡ ਕਰ ਰਹੇ ਸੋ that ਉਹ ਫਿਰ ਜਲਦੀ ਅਸੀਂ ਉਹਨੂੰ ਜਦੋਂ ਗ੍ਰਿਫਤਾਰ ਕਰਦੇ ਹਾਂ, ਫਿਰ ਉਹ ਵੀ ਅਭੀ ਪ੍ਰੈਸ ਦੇ ਮੂਹਰੇ ਅਸੀਂ ਰੱਖਾਂਗੇ।
ਸਰ, ਅਕਿਊਜ਼ਡ ASI ਦੇ ਲੜਕੇ ਜਿਹੜੇ ਉਹ ਨਾਮਜ਼ਦ ਕਰ ਦਿੱਤੇ ਗਏ ਤੇ ਉਹਨਾਂ ਦਾ ਨਾਮ ਕੀ ਹੈ ਸਰ?
ਨਾਮ ਮੇਰੇ ਕੋਲ ਇਸ ਵੇਲੇ ਹੈ ਨਹੀਂ, but they have been nominated in the case.
Sir, ਇਹ ਜਿਹੜਾ ਪੈਸਾ ਇਸ 2 ਕਰੋੜ ਰੁਪਏ ਕੋ ਆਇਆ ਗਿਆ, ਕੁਝ ਰਿਕਵਰ ਕਰਨੇ, ਇਸ ਤੋਂ ਪਹਿਲਾਂ ਜਿਹੜੇ ਪੈਸੇ US ਤੋਂ ਟ੍ਰਾਂਸਫਰ ਕਰਦੇ ਸੀ ਜਾਂ ਇੱਥੇ ਹੀ ਇਹਨਾਂ ਦੇ ਕਿਸੇ ਗੁਰਗਿਆਂ ਨੂੰ ਜਿਹੜੇ ਪੈਸੇ ਫਿਰੌਤੀ ਦੇ ਹੁੰਦੇ ਸੀ, ਉਹ ਦੇ ਦਿੰਦੇ ਸੀ?
ਇਹ ਮੈਕਸਿਮਮ ਜਿਹੜਾ ਅਮਾਉਂਟ ਹੈ, ਇਹਦੇ ਕੋਲ ਹੀ ਆਂਦਾ ਸੀਗਾ। ਇਹਨੇ ਆਪਣੇ ਲੈਵਲ ਤੇ ਪੂਰਾ ਇਹ ਪੈਸਾ ਜਿਹੜਾ ਕੰਜ਼ਿਊਮ ਕੀਆ। ਕੁਝ ਤਾਂ ਕੈਸ਼ ਇਹਦੇ ਕੋਲੋਂ ਬਰਾਮਦ ਹੋਇਆ, ਇੱਕ ਗੱਡੀ 55 ਲੱਖ ਦੀ Fortuner, ਉਹ ਅਸੀਂ ਵੀ ਬਰਾਮਦ ਕਰ ਲਈ ਔਰ 70 ਲੱਖ ਦੀ ਜਿਹੜੀ ਇਹਨੇ ਜ਼ਮੀਨ ਖਰੀਦੀ ਸੀਗੀ, ਦੋ ਦੋ ਪਲਾਟਸ ਖਰੀਦੇ ਸੀਗੇ, ਤਾਂ ਉਹ ਵੀ ਉਹਨਾਂ ਦੀ ਅਸੀਂ ਰਜਿਸਟਰੀਆਂ ਜਿਹੜੀਆਂ ਹੈਗੀਆਂ, ਤਾਂ ਉਹ ਵੀ ਅਸੀਂ ਬਰਾਮਦ ਕਰ ਲਈਆਂ।
ਇਹਦੇ ਫਿਰ ਲੜਕੇ ਜਿਹੜੇ ਦੋਨੋਂ ਸੀ, ਉੱਥੇ ਉਹਨੂੰ ਪੈਸੇ ਦੇ ਦਿੰਦੇ ਸੀ?
ਉਹ ਉੱਥੇ ਉਹਨੂੰ ਪੈਸੇ ਦਿੰਦੇ ਸੀ। ਤਾਂ ਜੇ ਫਾਰ ਐਗਜ਼ਾਮਪਲ 100 ਰੁਪਏ ਦੀ ਵਸੂਲੀ ਹੈਗੀ ਜਿਹੜਾ ASI ਦੇ ਕੋਲ, ਉਹਦਾ ਇੱਕ ਫ੍ਰੈਕਸ਼ਨ ਮੰਨ ਲਓ 40 ਰੁਪਏ ਜਾਂ 50 ਰੁਪਏ ਉੱਥੇ ਉਹਨੂੰ ਮਿਲਦਾ ਸੀਗਾ।
ਇਹ ਜਿਹੜਾ ਪਿਸਟਲ ਆ ਸਰ, ਉਹ ASI ਕੋਲ ਬਰਾਮਦ ਹੋਇਆ ਕਿ ਜਾਂ ਅੰਕੁਸ਼ ਮੈਨੀ?
ਉਹ ਅੰਕੁਸ਼ ਮੈਨੀ ਕੋਲ ਬਰਾਮਦ ਹੋਇਆ।
ਸਰ, ਇਹ ਕਿੰਨੇ ਲੋਕਾਂ ਦੀ ਫਿਰੌਤੀ ਹੁਣ ਤੱਕ ਆਸ ਪਾਸ ਕੋਲ ਰਿਕਵਰ ਹੋਈ ਹੈ?
ਫਿਲਹਾਲ ਇਹ ਬਿਜ਼ਨਸਮੈਨ ਦਾ ਮੈਂ ਤੁਹਾਨੂੰ ਕਲੀਅਰ ਕਰਤਾ। ਇਹਦੇ ਚ ਹੋਰ ਵੀ ਬੰਦੇ ਨੇ, ਉਹਨਾਂ ਨੂੰ ਅਸੀਂ ਕਲੀਅਰ ਕਰ ਰਹੇ, ਉਹਦੀ ਤਫਤੀਸ਼ ਦੇ ਵਿੱਚ ਉਹਦੀ ਜਾਂਚ ਚੱਲ ਰਹੀ ਹੈ।
ਇਹਦਾ ਕੋਈ ਕਲੀਅਰ ਹੋਇਆ ਕਿ ਇਹ ਜਿਹੜਾ ASI Surjit Singh, ਇਹ ਕਿੰਨੀ ਕੁ ਦੇਰ ਤੋਂ ਇਹ ਕੰਮ ਕਰ ਰਿਹਾ ਨਾਲ ਉਹਨਾਂ ਦੇ ਆਪਣੇ ਬੇਟੇ ਨਾਲ?
ਕਰੀਬਨ 4 ਮਹੀਨੇ, 4 ਮਹੀਨੇ ਤੋਂ ਕੰਮ।
ਸਰ, DGP ਸਾਹਿਬ ਨੇ ਜਿਹੜੇ 52 ਬੰਦੇ ਬਰਖਾਸਤ ਕੀਤੇ ਆ, ਉਹਨਾਂ ਵਿੱਚ ਦੋ ਬਟਾਲਾ ਪੁਲਿਸ ਦੇ ਨੇ। ਉਹਨਾਂ ਵਿੱਚ ਇੱਕ ਹੀ ਹੈ ਸੁਰਜੀਤ ਸਿੰਘ?
ਨਹੀਂ, ਇਹ ਜਿਹੜੇ ਪਿੱਛੇ ਅਸੀਂ ਦੋ ਜਿਹੜੇ ਹੈਗੇ ਨੇ ਮੁਲਾਜ਼ਮ ਡਿਸਮਿਸ ਕੀਤੇ ਸੀਗੇ ਐਂਡ ਅੱਜ ਇਹ ਜਿਹੜਾ ASI Surjit Singh, ਇਹਨੂੰ ਵੀ ਅਸੀਂ ਅੱਜ ਡਿਸਮਿਸ ਕਰ ਲਿਆ।
ਸਰ, ਉਹ ਦੋ ਕੌਣ ਨੇ ਜੀ?
ਉਹ ਡਿਟੇਲਸ ਮੇਰੇ ਕੋਲ ਹੈ ਨਹੀਂ, ਪਰ ਅਸੀਂ ਤੁਹਾਨੂੰ ਪ੍ਰੋਵਾਈਡ ਕਰ ਸਕਦੇ ਹਾਂ।